ਇੱਕੀ ਤਾਰੀਖ ਨੂੰ ਅੰਮ੍ਰਿਤਸਰ ਬੰਦ ਨੂੰ ਲੈ ਕੇ ਵਾਲਮੀਕ ਸਮਾਜ ਦੇ ਨਾਲ ਹੋਰ ਜਥੇਬੰਦੀਆਂ ਨੇ ਵੀ ਸਮਰਥਨ ਕੀਤਾ ਹੈ, ਜਿਨ੍ਹਾਂ ਨੇ ਕਿਹਾ ਕਿ ਕੱਲ ਦਾ ਅੰਮ੍ਰਿਤਸਰ ਬੰਦ ਸਰਕਾਰ ਦੀ ਨੀਂਦ ਉਡਾ ਦੇਵੇਗਾ। ਆਗੂਆਂ ਨੇ ਕਿਹਾ ਕਿ ਇਹ ਬੰਦ ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਤੇ ਸਰਕਾਰ ਵੱਲੋਂ ਕੀਤੇ ਵਾਅਦੇ ਯਾਦ ਕਰਵਾਉਣ ਲਈ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਸਰਕਾਰ ਬਣਨ ਤੇ ਵਾਲਮੀਕ ਤੀਰਥ ਸਥਾਨ ਦਾ ਬੋਰਡ ਭੰਗ ਕਰਕੇ ਨਵੀਂ ਕਮੇਟੀ ਬਣਾਈ ਜਾਵੇਗੀ, ਪਰ ਪਰ ਸਰਕਾਰ ਨੇ ਨਵੀਂ ਕਮੇਟੀ ਤਾਂ ਕੀ ਬਣਾਉਣੀ ਸੀ, ਉਹਨਾਂ ਨੇ ਤੀਰਥ ਵਿੱਚ ਦੁਕਾਨਾਂ ਖੋਲ੍ਹ ਦਿੱਤੀਆਂ ਜੋ ਤੀਰਥ ਦੀ ਪਵਿੱਤਰਤਾ ਨੂੰ ਭੰਗ ਕਰ ਰਹੀਆਂ ਹਨ।
ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਆਉਣ ਵਾਲਾ ਟਾਈਮ ਜਿਹੜਾ ਮਹਾਰਾਜ ਜੀ ਵੱਲੋਂ ਇੱਕ ਹਫ਼ਤੇ ਦਾ ਟਾਈਮ ਪਹਿਲਾਂ ਦਿੱਤਾ ਗਿਆ ਸੀ, ਇੱਕੀ ਤਰੀਕ ਦਾ ਜਿਹੜਾ ਧਰਨੇ ਦੀ ਆਲੋਚਨਾ, ਧਰਨੇ ਦੀ ਅਗਵਾਈ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੋ ਇੱਕੀ ਤਰੀਕ ਨਿਰਣਾ ਲਿੱਤਾ ਗਿਆ ਸੀ, ਅੱਜ ਤੱਕ ਕਿਸੇ ਪ੍ਰਸ਼ਾਸਨ ਨੇ, ਸੀਐਮ ਨੇ, ਕੋਈ ਡਿਪਟੀ ਮੰਤਰੀ ਨੇ, ਕਿਸੇ ਨੇ ਵੀ ਮਹਾਰਾਜ ਜੀ ਨਾਲ ਕੋਲ ਕਨੈਕਟ ਨਹੀਂ ਕੀਤੀ ਗਈ ਕਿ ਮਹਾਰਾਜ ਜੀ, ਜੇ ਤੁਸੀਂ ਇੱਕੀ ਤਰੀਕ ਦਾ ਧਰਨਾ ਕੀਤਾ, ਇਹਦੀ ਸਾਨੂੰ ਵਜ੍ਹਾ ਦੱਸੋ, ਅਸੀਂ ਹੱਲ ਕਰਦੇ ਹਾਂ। ਕੋਈ ਹੱਲ ਨਹੀਂ ਨਿਕਲਿਆ, ਨਾ ਹੀ ਕਿਸੇ ਦਾ ਫੋਨ ਔਰ ਨਾ ਹੀ ਕਿਸੇ ਦਾ ਮੈਸੇਜ ਆਇਆ। ਹੁਣ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਕੀ ਤਰੀਕ ਨੂੰ ਜੋ ਵੀ ਪ੍ਰਸ਼ਾਸਨ ਔਰ ਪੰਜਾਬ ਸੀਐਮ ਨੂੰ ਦੱਸਣਾ ਚਾਹੁੰਦੇ ਹਾਂ, ਇੱਕੀ ਤਰੀਕ ਨੂੰ ਵੱਧ ਚੜ੍ਹ ਕੇ ਭੰਡਾਰੀ ਪੁਲ ਤੇ ਜਾਮ ਲਗਾਵਾਂਗੇ, ਚੱਕਾ ਜਾਮ ਕਰਾਂਗੇ, ਭੁੱਖ ਹੜਤਾਲ ਰੱਖਾਂਗੇ ਔਰ ਨਾਲ ਦੀ ਨਾਲ ਹੀ ਦੋ ਚਾਰ ਸੰਤ ਜਿਹੜੇ ਮਰਨ ਵਰਤਨ ਤੇ ਬੈਠਣਗੇ।
ਵਾਲਮੀਕ ਤੀਰਥ ਦੇ ਉੱਤੇ ਜਿਹੜੀ ਪਰਸੋਂ ਚੌਥ ਮੀਟਿੰਗ ਹੋਈ, ਉਹਦੇ ਵਿੱਚ ਨਿਰਣਾ ਜਿਹੜਾ ਇੱਕੀ ਤਰੀਕ ਦਾ ਲਿਆ ਗਿਆ ਸੀ। ਅੱਜ ਵੀ ਉਹ ਫੈਸਲਾ ਜਿਹੜਾ ਉਹ ਪੂਰਾ ਕੀਤਾ ਗਿਆ ਵਾ ਕਿ ਇੱਕੀ ਤਰੀਕ ਨੂੰ ਜਿਹੜਾ ਉਹ ਭੰਡਾਰੀ ਪੁਲ ਦੇ ਉੱਤੇ ਸਮੂਹ ਸਾਧ ਸੰਗਤ ਨੂੰ ਔਰ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਥਿਆਂ ਸਮੇਤ ਪਹੁੰਚੋ ਉੱਥੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹ ਬਾਰ-ਬਾਰ ਸਾਨੂੰ ਮੀਟਿੰਗਾਂ ਕਰਨੀਆਂ ਪੈਂਦੀਆਂ। ਪਿੱਛੇ ਵੀ ਅਸੀਂ ਪੁਲ ਜਾਮ ਕੀਤਾ, ਸਾਰਾ ਕੁਝ ਕੀਤਾ, ਪਰ ਸਰਕਾਰ ਦੀ ਸਿਰ ਤੇ ਜੂੰ ਨਹੀਂ ਰਿੜਕਦੀ। ਸਾਡਾ ਇੱਕ ਮਸਲਾ ਸ਼ਾਇਦ ਇਹਨਾਂ ਨੇ ਨਹੀਂ ਬੋਲਿਆ, ਜਿਹੜਾ ਔਰਸ ਇਹਨਾਂ ਨੇ ਰੋਸਟਰ ਜਿਹੜਾ ਲਾਗੂ ਕੀਤਾ, ਰੋਸਟਰ ਦੇ ਬਾਰੇ ਅਸੀਂ ਇਹਨਾਂ ਨੂੰ, ਪੰਜਾਬ ਸਰਕਾਰ ਨੂੰ ਇਹ ਕਹਿੰਦੇ ਆ ਵੀ ਇਹ ਰੋਸਟਰ ਖਤਮ ਹੋਣਾ ਚਾਹੀਦਾ ਜਾਂ ਇਹਦਾ ਵੱਖਰਾ ਕਾਨੂੰਨ ਹੋਣਾ ਚਾਹੀਦਾ ਜਿਹੜਾ ਮੁਲਾਜ਼ਮਾਂ ਦੇ ਪ੍ਰਤੀ, ਭਰਤੀ ਦੇ ਪ੍ਰਤੀ। ਸਾਡਾ ਸਮਰਥਨ ਹਮੇਸ਼ਾ ਹੀ ਧੂਣਾ ਸਾਹਿਬ ਟਰਸਟ ਨਾਲ ਰਿਹਾ ਤੇ ਅੱਜ ਵੀ ਧੂਣਾ ਸਾਹਿਬ ਟਰਸਟ ਦੇ ਨਾਲ ਹੀ ਅਸੀਂ।
ਜੋ ਕਿ ਅਸੀਂ ਇਲੈਕਸ਼ਨ ਤੇ ਲੰਘਾ ਦਿੱਤਾ ਸ਼ਾਂਤਮਈ ਢੰਗ ਦੇ ਨਾਲ, ਲੇਕਿਨ ਉੱਥੇ ਦਾ ਰੋਸ ਹੈ ਕਿ ਉੱਥੇ ਬੜੀ ਬੇਅਦਬੀ ਹੋ ਰਹੀ ਹੈ। ਉਹਦਾ ਰੀਜਨ ਇਹੀ ਹੈ ਕਿ ਦਲਿਤਾਂ ਦਾ ਤੀਰਥ ਜਿੱਥੇ ਲਾਪਰਵਾਹੀ ਦਾ ਸਿੱਟਾ ਪੂਰਾ ਜ਼ੋਰਾਂ ਤੇ ਹੈ।
ਅਸੀਂ ਦੋ ਤਿੰਨ ਸਾਲਾਂ ਤੋਂ ਡਿਮਾਂਡ ਕਰਦੇ ਪਏ ਹਾਂ, ਨਿਸ਼ਾਨਦੇਹੀ ਹੋਵੇ, ਨੋ ਨਿਸ਼ਾਨਦੇਹੀ। ਉਸਦੀ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ, ਨੋ ਮਰਿਆਦਾ। ਇੱਥੇ ਤੱਕ ਕਿ ਉੱਥੇ ਪਰਕਰਮਾ ਵਿੱਚ ਦੋ ਨਵੇਂ ਕਬਜ਼ੇ ਜੀ ਐਮ ਨੇ ਪੈਸੇ ਲੈ ਕੇ ਕਰਵਾ ਦਿੱਤੇ। ਇੱਥੇ ਤਾਈਂ ਕਿ ਪਰਕਰਮਾ ਵਿੱਚ ਬਿਊਟੀ ਪਾਰਲਰ ਦੀ ਇੱਕ ਦੁਕਾਨ ਖੁੱਲ੍ਹ ਗਈ। ਮੁਲਾਜ਼ਮ ਸਫਾਈ ਸੇਵਕ ਹੈਗੇ ਨੇ ਪੈਂਤੀ, ਉਹਨਾਂ ਦੀਆਂ ਤਨਖਾਹਾਂ ਨਹੀਂ ਮਿਲਦੀਆਂ ਪਈਆਂ। ਸਿਕਿਉਰਿਟੀ ਗਾਰਡ ਨੇ ਚਾਲੀ, ਉਹਨਾਂ ਦੀਆਂ ਤਨਖਾਹਾਂ ਨਹੀਂ ਮਿਲਦੀਆਂ ਪਈਆਂ। ਉਹਦੇ ਨਾਲ ਨਾਲ ਜੋ ਨਜਾਇਜ਼ ਉੱਥੇ ਕਬਜ਼ੇ ਹੋ ਰਹੇ ਹਨ, ਕੋਈ ਵੀ ਪਰਵਾਹ ਨਹੀਂ ਕਰਦਾ। ਬਾਥਰੂਮਾਂ ਦੀ ਹਾਲਤ ਇਹੋ ਜਿਹੀ ਮਾੜੀ ਹੈ, ਕੋਈ ਜਾ ਨਹੀਂ ਸਕਦਾ। ਇੱਕ ਲੇਡੀਜ਼ ਪਾਉਣਾ ਹੈ ਜਿਹਦੀ ਇੰਨੀ ਦੁਰਦਸ਼ਾ ਵੇ, ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਕਾਫੀ ਦੇਰ ਤੋਂ ਰੌਲਾ ਪਾਉਂਦੇ ਹਾਂ, ਲੇਕਿਨ ਰੌਲਾ ਪਾਉਣ ਦੇ ਬਾਵਜੂਦ ਵੀ ਡੀਸੀ ਸਾਹਿਬ, ਪ੍ਰਸ਼ਾਸਨ ਪਰਵਾਹ ਨਹੀਂ ਕਰਦਾ। ਉਸੇ ਵਜ੍ਹਾ ਕਰਕੇ ਇੱਕੀ ਤਰੀਕ ਨੂੰ ਇੱਕ ਪ੍ਰਦਰਸ਼ਨ ਅਸੀਂ ਰੱਖਿਆ, ਰੋਸ ਪ੍ਰਦਰਸ਼ਨ, ਜੋ ਭੰਡਾਰੀ ਪੁਲ ਦੇ ਉੱਤੇ ਹੋਏਗਾ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।